ਦੀ ਮੋਦੀ ਸਰਕਾਰ ਵੱਲੋਂ ਖੇਤੀ ਸੰਬੰਧੀ ਤਿੰਨ ਕਾਲੇ ਕਾਨੂੰਨਾਂ ਨੂੰ ਰੱਦ ਕਰਵਾਉਣ ਲਈ ਜਿੱਥੇ ਦਿੱਲੀ ਬਾਰਡਰ ਤੇ ਦੇਸ਼ ਦੇ ਕਿਸਾਨਾਂ ਵੱਲੋਂ ਅਣਮਿੱਥੇ ਸਮੇਂ ਲਈ ਸੰਘਰਸ਼ ਵਿੱਢਿਆ ਹੋਇਆ ਹੈ, ਉੱਥੇ ਹੀ ਸਬ ਡਿਵੀਜ਼ਨ ਪਾਤੜਾਂ ਅਧੀਨ ਆਉਂਦੇ ਦਰਜਨ ਦੇ ਕਰੀਬ ਪਿੰਡਾਂ ਦੇ ਕਿਸਾਨਾਂ ਵੱਲੋਂ ਐਸਡੀਐਮ ਦਫ਼ਤਰ ਪਾਤੜਾਂ ਵਿਖੇ ਇਕੱਠੇ ਹੋ ਕੇ ਕੇਂਦਰ ਸਰਕਾਰ ਵੱਲੋਂ ਬਣਾਏ ਜਾ ਰਹੇ ਦਿੱਲੀ ਕੱਟੜਾ ਐਕਸਪ੍ਰੈਸ ਵੇਅ ਸੰਬੰਧੀ ਆਪਣੀ ਜ਼ਮੀਨ ਦੇਣ ਤੋਂ ਕੋਰੀ ਨਾ ਕਰਦਿਆਂ ਕਿਹਾ ਕਿ ਜਿੰਨਾ ਚਿਰ ਮੋਦੀ ਸਰਕਾਰ ਵੱਲੋਂ ਤਿੰਨ ਕਾਨੂੰਨ ਰੱਦ ਨਹੀਂ ਕੀਤੇ ਜਾਂਦੇ ਅਤੇ ਦਿੱਲੀ ਗਏ ਕਿਸਾਨ ਮੋਰਚਾ ਜਿੱਤ ਕੇ ਵਾਪਸ ਨਹੀਂ ਆਉਂਦੇ, ਓਨਾ ਚਿਰ ਐਕਸਪ੍ਰੈਸ ਵੇਅ ਬਣਾਉਣ ਲਈ ਆਪਣੀ ਜ਼ਮੀਨ ਵਿੱਚ ਸਰਕਾਰ ਦੇ ਕਿਸੇ ਵੀ ਅਧਿਕਾਰੀ ਨੂੰ ਪੈਰ ਨਹੀਂ ਪਾਉਣ ਦੇਵਾਂਗੇ। ਇਕੱਠੇ ਹੋਏ ਕਿਸਾਨਾਂ ਨੇ ਏਡੀਸੀ ਪਟਿਆਲਾ ਅਤੇ ਐਸਡੀਐਮ ਪਾਤੜਾਂ ਨੂੰ ਇਸ ਸੰਬੰਧੀ ਮੰਗ ਪੱਤਰ ਵੀ ਦਿੱਤੇ ਅਤੇ ਮੋਦੀ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ।
ਜ਼ਮੀਨ ਦੇਣ ਤੋਂ ਕੋਰੀ ਨਾ।
ਕੋਈ ਗੱਲ ਨਹੀਂ, ਹੁਣ ਐ ਨਾ ਕਰੋ ਨਾ। ਨਾ ਪਤਾ ਪ੍ਰਸ਼ਾਸਨ ਨੂੰ ਪਤਾ ਲੱਗ ਗਿਆ। ਜੇ ਇੰਨੀ ਸੰਗਤ ਨੂੰ ਦੇਖ ਕੇ ਵੀ ਨਹੀਂ ਪਤਾ ਲੱਗਿਆ, ਫਿਰ ਕਿਵੇਂ ਲੱਗੂਗਾ? ਦੇਖੋ ਆਪਾਂ
ਜੋ ਫੈਸਲਾ ਕਰਨਗੇ ਆਪਾਂ ਨੂੰ ਮਨਜ਼ੂਰ ਹੈ ਸਾਰਿਆਂ ਨੂੰ। ਆਪਾਂ ਉਹਨੂੰ ਮਹਿਕਮੇ ਨੂੰ ਇਹ ਨਾ ਦਈਏ ਕੋਈ ਆਪਾਂ ਨੂੰ ਇਹ ਗਲਤ ਕੰਮ ਕਰਨ ਆਪਣੇ ਵਾਸਤੇ।
ਪ੍ਰਸ਼ਾਸਨ ਤੁਹਾਡਾ ਸਾਥ ਦੇ ਰਿਹਾ ਹੈ। ਦੇਖੋ, ਉਹਨਾਂ ਨੇ ਜਦੋਂ ਬੋਲਣਾ ਸ਼ੁਰੂ ਕੀਤਾ, ਨਾਲ ਦੀ ਨਾਲ ਹਰੇਕ ਚੀਜ਼ ਪੋਸਟਪੋਨ ਕਰਤੀ। ਤੁਹਾਡੀ ਪਹਿਲੀ ਕਾਮਯਾਬੀ ਹੈ। ਇਸ ਲਈ ਮੈਂ ਬੇਨਤੀ ਕਰੂੰਗਾ, ਕਿਉਂਕਿ ਹੁਣ ਇੱਕ ਮੀਟਿੰਗ ਦੇ ਵਿੱਚ ਹੀ ਆਪਾਂ ਨੂੰ ਮੌਕਾ ਦਿੱਤਾ, ਨਹੀਂ ਕੋਈ ਨਹੀਂ ਦਿੰਦਾ। ਇਹ ਆਪਾਂ ਧੰਨਵਾਦੀ ਵੀ ਹਾਂ ਪ੍ਰਸ਼ਾਸਨ ਦੇ। ਇਸ ਤੋਂ ਬਾਅਦ ਆਪਾਂ ਬਾਹਰ ਇਕੱਠੇ ਹੋ ਕੇ ਜਿਹੜਾ ਆਪਣਾ ਰੋਸ ਹੈ ਤੇ ਜਿਹੜਾ ਇੱਕ ਆਪਾਂ ਪੁਤਲਾ ਲਈ ਬੈਠੇ ਆ, ਉਹ ਸਾਰਾ ਸਾੜ ਕੇ ਆਪਾਂ ਸੈਂਟਰ ਤੱਕ ਆਵਾਜ਼ ਪਹੁੰਚਾਵਾਂਗੇ। ਉਹ ਆਪਾਂ ਇੱਥੇ ਨਹੀਂ ਸਾੜਨਾ, ਬਾਹਰ ਨਿਕਲ ਕੇ ਸਾੜਾਂਗੇ, ਫਿਰ ਦੁਬਾਰਾ ਸੜਕ ਤੇ ਆਵਾਂਗੇ, ਕਿਉਂਕਿ ਆਪਣੇ ਲਈ ਤਾਂ ਸੜਕਾਂ ਹੀ ਹੈ ਜਿਨ੍ਹਾਂ ਤੇ ਆਪਾਂ ਨੂੰ ਚੜ੍ਹਨ ਵੀ ਨਹੀਂ ਦੇਣਾ ਆਉਣ ਵਾਲੇ ਸਮੇਂ ਦੇ ਵਿੱਚ। ਮੈਂ ਬੇਨਤੀ ਕਰਦਾ, ਥੋੜ੍ਹਾ ਸਮਾਂ ਦੇ ਦਿਓ ਤੇ ਪ੍ਰਸ਼ਾਸਨ ਆਪਣਾ ਸਾਥ ਦੇ ਰਿਹਾ, ਇਸ ਲਈ ਆਪਾਂ ਨੂੰ ਇਹਨਾਂ ਦਾ ਧੰਨਵਾਦ ਵੀ ਕਰਨਾ ਚਾਹੀਦਾ। ਦੇਖੋ।
ਸੈਂਟਰ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਬਣਾਏ ਆ। ਸਾਡੀਆਂ ਕਿਸਾਨ ਜਥੇਬੰਦੀਆਂ ਨੇ ਦਿੱਲੀ ਘੇਰੀ ਹੋਈ ਹੈ ਚਾਰ ਚੁਫੇਰੇ ਤੋਂ। ਜਿੰਨਾ ਚਿਰ ਤੱਕ ਉਹ ਸਾਡੇ ਕਿਸਾਨ ਉੱਥੋਂ ਜਿੱਤ ਕੇ ਨਹੀਂ ਆਉਂਦੇ, ਕਾਲੇ ਕਾਨੂੰਨ ਵਾਪਸ ਨਹੀਂ ਹੁੰਦੇ, ਓਨਾ ਚਿਰ ਤੱਕ ਅਸੀਂ ਇਹ ਜਿਹੜੀ ਰੋਡ ਆ, ਰੋਡ ਨੂੰ ਜ਼ਮੀਨ ਦੇਣ ਦੀ ਗੱਲ, ਰੋਡ ਤੇ ਕਿਸੇ ਨੂੰ ਪੈਰ ਨਹੀਂ ਰੱਖਣ ਦੇਣਾ ਆਪਣੀ ਜ਼ਮੀਨ ਦੇ ਵਿੱਚ। ਅੱਜ ਸਾਡਾ ਉਹ ਰੋਡ ਦਾ ਹੀ ਵਿਰੋਧ ਕਰ ਰਹੇ ਹਾਂ।
ਇਹ ਜਿਹੜੀ ਮੀਟਿੰਗ ਕਿਉਂ ਰੱਖੀ ਸੀ? ਦਿੱਲੀ ਪ੍ਰਦਰਸ਼ਨ ਚੱਲ ਰਿਹਾ ਕਿਸਾਨਾਂ ਦਾ, ਇੱਥੇ ਮੀਟਿੰਗ ਰੱਖੀ ਗਈ ਹੈ ਇਸ ਦੇ ਦੌਰਾਨ।
ਇਹ ਸਰਕਾਰ ਜਿਹੜੀ ਹੈ ਜੀ, ਇਹ ਕੈਪਟਨ ਸਰਕਾਰ ਜਿਹੜੀ ਹੈ, ਉਹ ਦਿੱਲੀ ਦੀ ਸਰਕਾਰ ਨਾਲ ਰਲੀ ਹੋਈ ਆ। ਇਹ ਉਸ ਕਰੋਨਾ ਦੀ ਆੜ ਹੇਠ ਇਹਨਾਂ ਨੇ 8 ਮਹੀਨੇ ਤੋਂ ਪ੍ਰੋਸੈਸ ਚਲਾਇਆ। ਨਾ ਕੋਈ ਸਾਡੇ ਕੋਲ ਪ੍ਰਸ਼ਾਸਨ ਅਧਿਕਾਰੀ ਗਿਆ, ਨਾ ਕੋਈ ਇਹਨਾਂ ਦਾ ਕੋਈ ਬੰਦਾ, ਕੋਈ ਮੁੰਡੇ ਖੁੰਡੇ ਜਾਂਦੇ, ਨਾ ਕੋਈ ਸਾਡੀ ਗੱਲ ਸੁਣ ਕੇ ਆਉਂਦਾ, ਨਾ ਕੋਈ ਲੈਣਾ ਨਾ ਕੋਈ ਦੇਣਾ। ਸਾਡੀ ਮੰਗ ਇਹ ਹੈ ਕਿ ਜਿੰਨਾ ਚਿਰ ਤੱਕ ਉਹ ਕਾਨੂੰਨ ਤਿੰਨ ਵਾਪਸ ਨਹੀਂ ਕਰਦੀ ਕਾਲੇ, ਓਨਾ ਚਿਰ ਤੱਕ ਅਸੀਂ ਆਪਣੀ ਰੋਡ ਦੇ ਵਿੱਚ ਕਿਸੇ ਨੂੰ ਐਂਟਰ ਨਹੀਂ ਹੋਣ ਦਿਆਂਗੇ।
ਕਿੰਨੇ ਕਿਸਾਨਾਂ ਦੀ ਜ਼ਮੀਨ ਇਸ ਸੜਕ ਦੇ ਵਿਚਾਲੇ ਆ ਰਹੀ ਹੈ?
ਵੇਖੋ ਜੀ, ਇਹ ਸਾਰਾ ਪੰਜਾਬ
ਸੈਂਕੜੇ ਕਿਸਾਨਾਂ ਦੀ ਆ ਰਹੀ ਹੈ, ਸਾਰੇ ਕਿਸਾਨਾਂ ਦੀ ਆ ਰਹੀ ਹੈ।
ਸੈਂਕੜੇ ਕਿਸਾਨਾਂ, ਜਿੰਨੇ ਇੱਥੇ ਕਿਸਾਨ ਆਏ, ਸਾਰੇ ਸਾਰੇ ਜ਼ਮੀਨ ਵਾਲੇ ਨੇ।
ਸਾਰੇ ਜ਼ਮੀਨ ਵਾਲੇ ਹੀ ਨੇ।
ਬਿਨਾਂ ਜ਼ਮੀਨ ਵਾਲਾ ਕੋਈ ਕਿਸਾਨ ਨਹੀਂ ਅੱਜ ਇੱਥੇ ਆਇਆ।
ਇਹ ਕਦੋਂ ਤੱਕ ਸੰਘਰਸ਼ ਜਾਰੀ ਰਹੇਗਾ ਤੁਹਾਡਾ?
ਜਿੰਨਾ ਚਿਰ ਤੱਕ ਇਹ ਸੜਕ ਹੀ ਕੈਂਸਲ ਨਹੀਂ ਹੁੰਦੀ, ਓਨਾ ਚਿਰ ਤੱਕ ਇਹ ਸੰਘਰਸ਼ ਜਿਹੜਾ ਜਾਰੀ ਰਹੇ।
ਜ਼ਮੀਨ ਦਿਓਗੇ, ਨਹੀਂ ਦਿਓਗੇ?
ਬਿਲਕੁਲ ਨਹੀਂ, ਅਸੀਂ ਇਸ ਰੋਡ ਨੂੰ 1 ਇੰਚ ਵੀ ਜ਼ਮੀਨ ਨਹੀਂ ਪੰਜਾਬ ਦੀ ਦੇਣੀ।
ਠੀਕ। ਤੁਸੀਂ ਭਾਈ ਜੀ, ਕੀ ਨਾਮ ਹੈ ਆਪਣਾ?
ਮੈਂ ਜਗਤਾਰ ਸਿੰਘ ਬਰਾਸ। ਵੀਰ ਜੀ, ਅੱਜ ਸਾਨੂੰ ਦੁਖੀ ਹੋ ਕੇ ਇੱਥੇ ਆਉਣਾ ਪਿਆ ਹੈ।
ਜਿਹੜੇ ਇਹ ਤਿੰਨ ਕਾਨੂੰਨ ਸੈਂਟਰ ਨੇ ਲਾਗੂ ਕੀਤੇ ਨੇ, ਉਹਦਾ ਪਹਿਲਾ ਹਿੱਸਾ, ਜਿਹੜਾ ਪਹਿਲਾ ਪਾਰਟ ਸਾਡੇ ਤੋਂ ਸ਼ੁਰੂ ਹੋ ਗਿਆ ਹੈ। ਸਾਡੀਆਂ ਜ਼ਮੀਨਾਂ ਖਾਣ ਤੇ ਤੁੱਲ ਗਈ ਏ, ਪਰ ਅਸੀਂ ਸਾਰਿਆਂ ਨੇ, ਸਾਡੇ ਪਟਿਆਲੇ ਜ਼ਿਲ੍ਹੇ ਦੇ 11 ਪਿੰਡ ਆਉਂਦੇ ਨੇ, ਅੱਗੇ ਸੰਗਰੂਰ ਦੇ 56 ਆਉਂਦੇ ਨੇ, ਉਸ ਤੋਂ ਅੱਗੇ ਦੂਸਰੀਆਂ ਜ਼ਿਲ੍ਹਿਆਂ ਦੇ ਆਉਂਦੇ ਨੇ। ਅਸੀਂ ਸਾਰੇ ਇਕੱਠੇ ਹੋ ਕੇ ਇਹ ਮਤਾ ਬਣਾਇਆ ਵੀ ਅਸੀਂ ਜਿੰਨਾ ਚਿਰ ਸਾਡੇ ਉਹ ਤਿੰਨ ਕਾਨੂੰਨ ਵਾਪਸ ਨਹੀਂ ਹੁੰਦੇ, ਸਾਡੀਆਂ ਕਿਸਾਨ ਜਥੇਬੰਦੀਆਂ ਦੀ ਮੰਗ ਪੂਰੀ ਨਹੀਂ ਹੁੰਦੀ, ਉਹ ਵਾਪਸ ਨਹੀਂ ਆਉਂਦੀਆਂ, ਅਸੀਂ ਓਨਾ ਚਿਰ ਇਹ ਰੋਡ ਦੇ ਮੁਤਾਬਕ ਕੋਈ ਕਿਸੇ ਨਾਲ ਮੀਟਿੰਗ ਨਹੀਂ ਕਰਾਂਗੇ, ਕੋਈ ਕਿਸੇ ਨੂੰ ਆਪਣੀ ਪੈਲੀ 'ਚ ਵੜਨ ਨਹੀਂ ਦੇਵਾਂਗੇ।
ਅੱਜ ਜਿਹੜੀ ਮੀਟਿੰਗ ਅੱਜ ਮੀਟਿੰਗ ਰੱਖੀ ਗਈ, ਕਿਉਂ ਰੱਖੀ ਗਈ ਇਸ ਦਿਨ, ਪਤਾ ਹੈ ਇਹਨਾਂ ਨੂੰ?
ਇਹ ਮੀਟਿੰਗ ਦਾ ਸਾਨੂੰ ਪਤਾ ਹੀ ਨਹੀਂ ਜੀ। ਸਾਨੂੰ ਬੁਲਾਇਆ ਗਿਆ, ਪਹਿਲਾਂ ਤਾਂ ਸਾਨੂੰ ਬੁਲਾਇਆ ਗਿਆ, ਹੁਣ ਸਾਡੇ ਲਈ ਗੇਟ ਬੰਦ ਕੀਤਾ ਗਿਆ, ਸਾਨੂੰ ਮਿਲਣ ਵੀ ਨਹੀਂ ਦਿੱਤਾ ਗਿਆ। ਉੱਥੇ ਮੀਟਿੰਗ 'ਚ ਕੌਣ ਗਿਆ ਹੈ, ਅਸੀਂ ਨਹੀਂ ਜਾਣਦੇ। ਅਸੀਂ ਸਾਰੇ ਜਿਨ੍ਹਾਂ ਦੀ ਜ਼ਮੀਨ ਰੋਡ ਤੋਂ ਆਉਂਦੀ ਹੈ, ਉਹ ਖੜੇ ਆ। ਉੱਥੇ ਹੋ ਸਕਦਾ ਬਿਨਾਂ ਰੋਡ ਵਾਲੇ ਜ਼ਿਮੀਂਦਾਰ ਹੋਣ, ਅਸੀਂ ਨਹੀਂ ਜਾਣਦੇ। ਅਸੀਂ ਇਹ ਕਹਿੰਦੇ ਹਾਂ, ਜੇ ਕੋਈ ਫੈਸਲਾ ਲੈਣਾ, ਸਾਡੇ ਆਉਣ ਦਾ ਰੋਡ ਜਿਨ੍ਹਾਂ ਦੀ ਜ਼ਮੀਨ ਆ ਰਹੀ ਹੈ, ਉਹਨਾਂ ਨੂੰ ਨਾਲ ਲੈ ਕੇ ਫੈਸਲਾ ਲਿਆ ਜਾਵੇ।
ਓਕੇ ਜੀ, ਚਲੋ।